ਆਪਣੀ ਟੀਮ ਚੱਲੀ ਆ ਜੀ, ਉਹ ਜਿਹੜੇ ਘਰ ਡੁੱਬੇ ਆ ਉਹਨਾਂ ਦੇ ਘਰ ਰਾਸ਼ਨ ਪਹੁੰਚਾਉਣ ਚੱਲੀ, ਸਮਾਨ ਪਹੁੰਚਾਉਣ ਚੱਲੀ ਸਾਰੀ। ਆਹ ਜਿੰਨੀ ਵੀ ਹੈਗੀ ਆਪਣੀ ਟੀਮ ਆ ਸਾਰੀ ਇੱਥੇ। ਸਾਡਾ ਨਾਲ ਦੇਬੂ ਵੀਰ ਆ। ਆਪਣੀ ਟੀਮ ਸਾਰਿਆਂ ਨੇ ਲਿਫਾਫੇ ਹੱਥ 'ਚ ਫੜ ਲਏ, ਅੱਗੇ ਟਰੈਕਟਰ ਟਰਾਲੀਆਂ ਨਹੀਂ ਜਾਣੀਆਂ ਇੱਥੋਂ ਅੱਗੇ, ਇਸ ਕਰਕੇ ਹੱਥਾਂ 'ਚ ਹੀ ਸਮਾਨ ਫੜ ਕੇ ਤੇ ਪਾਣੀ ਅੱਗੇ ਉਹ ਸਾਰੇ ਕੋਈ ਨਾ ਦੀ ਕੋਈ ਸੰਦ ਵਗੈਰਾ ਨਹੀਂ ਜਾਣਾ, ਇਸ ਕਰਕੇ ਆਪਾਂ ਚੱਲੇ ਆਂ ਲਿਫਾਫੇ ਹੱਥਾਂ 'ਚ ਹੀ ਫੜ ਕੇ। ਤੁਰੇ ਚੱਲੋ ਹੌਲੀ ਹੌਲੀ ਕਰਕੇ, ਲੰਘੀ ਜਾਓ, ਲੰਘੀ ਜਾਓ। ਇੱਧਰ ਸਾਡੇ ਗੋਪੀ ਵੀਰ।
ਚਲੋ, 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 ਮੁੰਡੇ, ਚਲੋ।
ਇੱਧਰ ਸਾਡਾ ਸਣੀ ਵੀਰ।
ਲੱਗੋ, ਲੱਗੋ ਲਾਈਨ 'ਚ। ਆ ਜਾਓ।
ਆ ਰਹੀ ਸਣੀ ਵੀਰ, ਆ ਵੀ ਫੜ ਲਓ। ਚਲੋ, ਮੈਂ ਲੈਣਾ ਤੁਹਾਡੇ ਅੱਗੇ ਜਾ ਕੇ। ਚਲੋ। ਨਹੀਂ, ਨਹੀਂ, ਬਸ ਲਈ ਜਾਓ, ਮੈਂ ਤਾਂ ਡਿਆ ਵੀਡੀਓ ਬਣਾਉਣ। ਤੁਰੇ ਚੱਲੋ ਹੌਲੀ ਹੌਲੀ। ਪਾਣੀ ਬਹੁਤ ਜ਼ਿਆਦਾ ਹੈ ਨਾ ਇੱਥੇ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਫੋਨ ਨਾ ਡੇਗ ਪੈਣ। ਹੌਲੀ ਹੌਲੀ ਲੰਘਣਾ ਪੈਣਾ ਵਿੱਚੋਂ ਦੀ। ਧਿਆਨ ਨਾਲ, ਬੱਦਲ ਵੀ ਬਹੁਤ ਜ਼ਿਆਦਾ ਹੋ ਗਿਆ ਜੇ ਤੇ ਪਾਣੀ ਵੀ ਬਹੁਤ ਜ਼ਿਆਦਾ ਵਾ।
ਜਾਓ, ਅੱਗੇ ਜਾਓ ਇੱਕ ਜਣਾ।
ਕੀ ਕਰਨਾ ਜੇ? ਸਾਈਡ ਤੇ ਪਾਣੀ ਬਹੁਤ ਜ਼ਿਆਦਾ ਆ ਨਾ ਕੰਮ, ਹੌਲੀ ਹੌਲੀ ਲੰਘਣਾ ਪੈਣਾ।
ਮੇਰੇ ਕੋਲ ਪੈਸੇ ਵੀ ਨੇ, ਮੇਰਾ ਫੋਨ ਵੀ ਜੇਬ 'ਚ।
ਕੋਈ ਨਹੀਂ, ਸਾਡੇ ਫੋਨ ਵੀ ਬੋਝੀ ਆ ਸਾਰਿਆਂ ਦੇ, ਕੋਈ ਨਹੀਂ। ਹੁਣ ਜੇ ਸੇਵਾ ਕਰਨੀ ਆ ਤੇ ਕੋਈ ਨਹੀਂ, ਤੁਰੇ ਚਲੋ, ਪਾਣੀ ਦੀ ਨਾ ਟੈਨਸ਼ਨ ਲਓ, ਜਾਣ ਦੋ, ਜਾਣ ਦੋ ਸਣੀ ਵੀਰ। ਤਿਲਕਣ ਬੜੀ ਪਿਆ ਵਾ, ਤੁਰੇ ਚਲੋ, ਕੋਈ ਗੱਲ ਨਹੀਂ ਆ। ਪਾਣੀ ਬਹੁਤ ਜ਼ਿਆਦਾ ਇੱਥੇ, ਝੋਨੇ ਝਾਨੇ ਤੇ ਸਾਰੇ ਬਰਬਾਦ ਹੋ ਗਏ ਆ। ਸੱਪ ਵੀ ਬਹੁਤ ਆ ਨਾ ਪਾਣੀ 'ਚ, ਸੱਪ ਸੁੱਪ ਬਹੁਤ ਆ ਪਾਣੀ 'ਚ। ਆਹੋ।
ਕੈਮਰਾ ਲਗਾ ਲਓ ਥੋੜਾ ਜਿਹਾ, ਅਸੀਂ ਬਣਾਉਣ ਡੇ ਨਾ, ਪਿੱਛੋਂ ਰਹਿਣ ਦਿਓ।
ਪਾਣੀ ਬਹੁਤ ਜ਼ਿਆਦਾ, ਝੋਨੇ ਵਗੈਰਾ ਸਾਰੇ ਡੁੱਬ ਗਏ, ਝੋਨੇ ਤੇ ਬਰਬਾਦ ਹੋ ਗਏ ਇਹਦੇ। ਲਾਈਨ ਲੱਗ ਗਈ, ਅਗਲੇ ਸੇਵਾਦਾਰ ਜਾਣ ਡੇ ਲਾਈਨ ਦੇ ਵਿੱਚ, ਆਪੋ ਆਪਣੀ ਲਾਈਨ 'ਚ ਲੱਗੇ ਸਾਰੇ। ਉਹ ਸਾਹਮਣੇ ਡੇਰੇ ਆ ਜਿਹੜੇ ਪਾਣੀ ਦੀ ਚਪੇਟ 'ਚ ਸਾਰੇ ਆ ਗਏ ਆ, ਇਹਨਾਂ ਕੋਲੋਂ ਬਾਹਰ ਨਹੀਂ ਨਿਕਲਿਆ ਜਾਣ ਡਿਆ ਇਸ ਟਾਈਮ ਉੱਥੋਂ।
ਸਿਰਫ ਮੁੰਡਿਆਂ ਦੀ, ਕੋਈ ਗੁੱਸਾ ਨਾ ਕਰੇ ਕੋਈ।
ਚਲੋ ਚਲੋ, ਇਹ ਪਾਣੀ ਦੇ ਵਿੱਚੋਂ ਦੀ ਲੰਘ ਕੇ ਜਾਣਾ ਪੈਣ ਡਿਆ, ਇੰਨੇ ਇੰਨੇ ਪਾਣੀ ਦੇ ਵਿੱਚੋਂ ਦੀ।
ਇਹ ਸਾਡਾ ਗਗਨਵੀਰ ਵਲੌਗਰ ਆ। ਤੇ
ਬੰਦੇ ਲਿਆਂਦੇ ਸਾਰੇ ਸੇਵਾ ਦੇ ਨਾਲ ਹੀ ਜਾਣ ਡੇ ਆਪਣੇ ਜਿੰਨੇ ਵੀ ਹੈਗੇ। ਬਹੁਤ ਯੋਗਦਾਨ ਇਹਨਾਂ ਦਾ।
ਸਾਰੇ ਵੀਰ ਮੇਰੇ ਆ ਸੇਵਾ ਵਾਲੇ ਜਿੰਨੇ ਵੀ ਹੈਗੇ।
ਹੁਣ ਇੰਨਾ ਇੰਨਾ ਡੂੰਘਾ ਪਾਣੀ ਦੇ ਵਿੱਚੋਂ ਦੀ ਲੰਘ ਕੇ ਸਾਰੇ ਜਾਣ ਡੇ ਆ। ਹੁਣ ਪਾਣੀ ਕਿੰਨਾ ਕਿੰਨਾ ਡੂੰਘਾ, ਸੱਪ ਵੀ ਇਹਦੇ ਵਿੱਚ ਹੈਗੇ, ਕਿੰਨੇ ਸੱਪ ਤੁਰੇ ਫਿਰਦੇ ਇੱਥੇ ਵੈਸੇ। ਤੇ ਇਹਦੇ ਵਿੱਚੋਂ ਦੀ ਲੰਘ ਕੇ ਜਾਣਾ ਪੈਣ ਡਿਆ, ਸਾਰੀ ਲਾਈਨ ਲੱਗੀ ਆ ਆਪਣੇ ਸੇਵਾਦਾਰਾਂ ਦੀ। ਤੁਰੇ ਚਲੋ, ਤੁਰੇ ਚਲੋ। ਔਰ ਲਾਈਨ ਲੱਗ ਗਈ ਏ ਸਾਰੇ ਸਮਾਨ, ਉਹ ਡੇਰਿਆਂ ਤੱਕ ਨਾ ਸਮਾਨ ਨਹੀਂ ਪਹੁੰਚਣ ਡਿਆ। ਉੱਥੇ ਸਮਾਨ ਪਹੁੰਚਾਉਣ ਚੱਲੇ ਹੁਣ ਪਾਣੀ ਦੇ ਵਿੱਚੋਂ ਦੀ ਲੰਘ ਕੇ।
ਵਾਹਿਗੁਰੂ ਵਾਹਿਗੁਰੂ ਕਰੋ, ਪਾਣੀ ਘਟ ਜੂਗਾ।
ਜਾਣ ਦੋ, ਜਾਣ ਦੋ, ਪਹੁੰਚ ਚੱਲੇ ਹੁਣ।
ਆ ਝੋਨੇ ਦਾ ਤੇ ਬੇੜਾ ਗਰਕ ਹੀ ਹੋ ਗਿਆ ਨਾ ਝੋਨੇ ਦਾ। ਆਹ ਦੇਖੋ, ਸਾਰੇ ਬਰਬਾਦ ਹੀ ਹੋ ਗਏ ਝੋਨੇ। ਆ ਸਾਰਾ ਪੈਰਾਂ 'ਚ ਵੀ ਆ ਸਾਰੇ ਇੱਧਰ ਝੋਨਾ ਹੀ ਤੁਰਿਆ ਆਉਣ ਡਿਆ, ਉਧਰੋਂ ਐਂ ਟੁੱਟ ਟੱਟ ਕੇ ਸਾਰਾ ਐਨੂੰ ਆਇਆ। ਉਹ ਲਾਈਨ ਬਣ ਗਈ ਸਾਡੇ ਉਹ ਸੇਵਾਦਾਰਾਂ ਦੀ ਪੂਰੀ। ਤੁਰੇ ਚਲੋ, ਤੁਰੇ ਚਲੋ। ਜਾਣ ਦੋ, ਜਾਣ ਦੋ, ਇੱਥੇ ਟੋਇਆ ਤੇ ਖਿਲਾਰ ਲਓ।
ਉਹ ਸਪੀਡ ਵੱਟੋ ਥੋੜੀ ਜਿਹੀ, ਪੈਟਰੋਲ ਲਾ ਕੇ।
ਜਾਣ ਦੋ, ਜਾਣ ਦੋ। ਤੇ ਵੀਡੀਓ ਤੁਸੀਂ ਕਰਨੀ ਸ਼ੇਅਰ, ਕਿਉਂਕਿ ਸਾਡੇ ਲੱਗੇ ਸੇਵਾਦਾਰ ਵੀਰ ਬੜੀ ਬੜੀ ਦੂਰੋਂ ਆਏ, ਵੱਖੋ ਵੱਖਰੇ ਪਿੰਡਾਂ ਚੋਂ ਆਏ ਸਾਰੇ ਸੇਵਾਦਾਰ ਮੇਰੇ ਵੀਰ।
ਦਿੱਲੀ ਤੋਂ ਆਏ ਸੀ ਸਾਡੇ ਕੋਲ, ਸਾਡੀ ਸੰਸਥਾ ਸੱਚਖੰਡ ਵਾਲਿਆਂ ਦੀ। ਤੇ ਵੀਰ ਉਹ ਰਾਸ਼ਨ ਪੂਰਾ ਦੇ ਕੇ ਗਏ, ਅਸੀਂ ਫਿਰ ਵੀ ਇੰਨੇ ਪਾਣੀ ਦੇ ਵਿੱਚ ਜਾ ਕੇ ਸਾਰਿਆਂ ਨੂੰ ਦੇਣ ਜਾਣ।
ਸੱਚਖੰਡ ਸੇਵਾ ਸੁਸਾਇਟੀ ਦਿੱਲੀ ਵਾਲਿਆਂ ਦੀ, ਤੁਸੀਂ ਦੇਖ ਸਕਦੇ ਇਹਨਾਂ ਦਾ ਲੋਗੋ ਵੀ ਇੱਥੇ ਲੱਗਾ ਵਾ।
ਤੇ ਉਹ ਸਾਡੀ ਟੀਮ ਪੂਰੀ ਉਹਨਾਂ ਦੇ ਨਾਲ ਕੰਮ ਕਰਦੀ ਏ।
ਤੇ ਉਹ ਸੇਵਾ ਦੇ ਕੇ ਸਾਨੂੰ ਇੱਥੇ ਗਏ ਤੇ ਸਾਡੀ ਅੱਗੇ ਜ਼ਿੰਮੇਵਾਰੀ ਇਹਨਾਂ ਨੇ ਲਾਈ ਹਰ ਇੱਕ ਪਿੰਡ ਦੇ ਵਿੱਚ ਰਾਸ਼ਨ ਪਹੁੰਚਾਉਣ ਦੀ। ਤੇ ਆਪਾਂ ਮੇਨ ਉੱਥੇ ਹੀ ਦੇਣ ਡੇ ਆ ਜਿੱਥੇ ਜਿੱਥੇ ਲੋਕਾਂ ਨੂੰ ਲੋੜ ਆ, ਉੱਥੇ ਜਾ ਜਾ ਕੇ ਸਮਾਨ ਦੇ ਕੇ ਆਉਣੇ। ਹੁਣ ਜਿੱਦਾਂ ਤੁਸੀਂ ਵੇਖ ਲਓ, ਉਹ ਡੇਰੇ ਵਿੱਚ ਕੋਈ ਨਹੀਂ ਇੱਥੇ ਪਹੁੰਚਣ ਡਿਆ।
ਇਹ ਨਹੀਂ ਕਿ ਵੇਖਿਆ, ਸਾਰੇ ਜੱਟ ਜ਼ਿਮੀਂਦਾਰ ਨੇ, ਪਰ ਪਹੁੰਚ ਨਹੀਂ ਹੋਈ ਇੱਥੋਂ ਤੱਕ।
ਸਾਰੇ ਪਾਸੇ ਦੇਣੇ ਜਿੱਥੇ ਜਿੱਥੇ ਲੋੜ ਹੈ ਉੱਥੇ ਭਾਵੇਂ ਕੋਈ
ਹੁਣ ਵੀ ਇੰਨਾ ਇੰਨਾ ਪਾਣੀ ਆ ਤੇ ਪਹਿਲਾਂ ਇੱਥੇ ਪਾਣੀ ਇੰਨਾ ਇੰਨਾ ਪਾਣੀ ਸੀ।
ਅੱਜ ਕਿੰਨੀ ਤਰੀਕ ਜੇ?
ਅੱਜ ਵੀਰੇ ਹੋ ਗਈ
8 ਤਰੀਕ, 8 ਤਰੀਕ ਹੋ ਗਈ 2025। ਆ ਤੁਸੀਂ ਪਾਣੀ ਚੈੱਕ ਕਰੋ ਕਿੰਨਾ ਕਿੰਨਾ ਪਾਣੀ ਹੈ ਭਾਈ। ਟੋਏ ਵੇਖੋ, ਕੈਪਰੀਆਂ ਤੱਕ ਡੁੱਬਣ ਡੀਆਂ ਵੀਰ ਉਹਨਾਂ ਦੀਆਂ, ਕਿਸੇ ਤੱਕ ਪਾਣੀ ਚੜ ਗਿਆ। ਠੀਕ ਆ ਨਾ? ਤੇ।